ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਭ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ PSTET, master cadre, CTET ਜਾਂ ਫਿਰ ਕੋਈ ਹੋਰ TGT exam ਜਿਹਦੀ ਤੁਸੀਂ ਤਿਆਰੀ ਕਰ ਰਹੇ ਹੋ। ਕਾਫੀ ਟਾਈਮ ਤੋਂ ਤੁਸੀਂ ਤਿਆਰੀ ਕਰ ਰਹੇ ਹੋਣੇ ਆ ਐਂਡ ਕਾਫੀ ਸਾਰੇ ਸਾਥੀ ਇਹੋ ਜਿਹੇ ਹੋਣਗੇ ਜਿਹੜੇ ਕਿਸੇ ਵੀ ਐਗਜ਼ਾਮ ਦੀ ਤਿਆਰੀ ਨਹੀਂ ਕਰ ਰਹੇ ਹੋਣੇ, ਬਸ ਵੇਟ ਕਰ ਰਹੇ ਹੋਣੇ ਆ ਕਦੋਂ ਐਗਜ਼ਾਮ ਆਵੇ, ਕਦੋਂ ਨੋਟੀਫਿਕੇਸ਼ਨ ਆਵੇ ਤੇ ਅਸੀਂ ਐਗਜ਼ਾਮ ਦੇ ਕੇ ਆਈਏ, ਨਤੀਜਾ ਭਾਵੇਂ ਜੋ ਵੀ ਰਵੇ। ਸੋ ਉਹਨਾਂ ਸਾਥੀਆਂ ਦੀ ਹੀ ਗੱਲ ਇਸ ਵੀਡੀਓ ਵਿੱਚ ਕਰਨ ਜਾ ਰਹੇ ਹਾਂ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਟੀਚਿੰਗ ਐਗਜ਼ਾਮ ਤੋਂ ਸੰਬੰਧਿਤ ਜਿੰਨੀਆਂ ਵੀ ਅਪਡੇਟਸ ਸਰਕਾਰ ਦੁਆਰਾ ਜਾਰੀ ਕੀਤੀਆਂ ਜਾਂਦੀਆਂ ਨੇ, ਸਾਰੀਆਂ ਗੱਲਾਂ ਦੀ ਜਾਣਕਾਰੀ ਆਪਣੇ ਇਸ ਚੈਨਲ ਤੇ ਪ੍ਰੋਵਾਈਡ ਕਰਵਾਈ ਜਾਂਦੀ ਹੈ। ਸੋ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਗੱਲ ਕਰ ਰਹੇ ਸੀਗੇ ਕਿ PSTET ਦਾ ਐਗਜ਼ਾਮ ਦਾ ਸ਼ੈਡਿਊਲ ਕਾਫੀ ਟਾਈਮ ਪਹਿਲਾਂ ਜਾਰੀ ਕਰ ਦਿੱਤਾ ਗਿਆ ਸੀ, ਜਿਹਦੇ ਵਿੱਚ ਸਰਕਾਰ ਦੇ ਅਕੋਰਡਿੰਗ 26 ਮਈ ਨੂੰ PSTET ਦੀ ਪ੍ਰੀਖਿਆ ਕੰਡਕਟ ਕਰਵਾਈ ਜਾਣੀ ਹੈ। ਕਾਫੀ ਵਾਰ ਤਾਂ ਸਾਥੀ ਇਸ ਗੱਲ ਤੇ ਹੀ ਲੱਗੇ ਰਹਿੰਦੇ ਆ ਕਮੈਂਟ ਸੈਕਸ਼ਨ ਦੇ ਵਿੱਚ, ਇੰਸਟਾਗ੍ਰਾਮ ਦੇ ਉੱਤੇ ਜਾਂ ਫਿਰ WhatsApp ਦੇ ਉੱਤੇ ਕਿ ਸਰ, 26 ਤਰੀਕ ਨੂੰ ਪੱਕਾ ਐਗਜ਼ਾਮ ਹੋਊਗਾ ਕਿ ਨਹੀਂ ਹੋਊਗਾ? ਸਰ, ਇਹਦੇ ਬਾਰੇ ਪਲੀਜ਼ ਸਾਨੂੰ ਦੱਸ ਦਿਓ, ਕੋਈ ਅੰਦਾਜ਼ਾ ਹੋਵੇ ਕਦੋਂ ਕਦੋਂ ਜਿਹੜਾ ਐਗਜ਼ਾਮ ਹੈਗਾ ਜੀ ਉਹ ਹੋ ਸਕਦਾ। ਸੋ ਇਹੋ ਜਿਹੇ ਜਦੋਂ ਸਵਾਲ ਪੁੱਛੇ ਜਾਂਦੇ ਆ, ਸੋ ਮੈਨੂੰ ਲੱਗਦਾ ਹੁੰਦਾ ਕਿ ਜਿਹੜੇ ਸਟੂਡੈਂਟ ਹੈਗੇ ਆ ਉਹ ਨਾਨ ਸੀਰੀਅਸ ਹੈਗੇ ਆ ਆਪਦੀ ਸਟੱਡੀ ਨੂੰ ਲੈ ਕੇ। ਤੁਸੀਂ ਕਹਿ ਸਕਦੇ ਹੋ ਕਿ ਸਰ, ਜਦੋਂ ਤੱਕ ਨੋਟੀਫਿਕੇਸ਼ਨ ਨਹੀਂ ਆਉਂਦਾ ਉਦੋਂ ਤੱਕ ਅਸੀਂ ਤਿਆਰੀ ਕਿਵੇਂ ਸ਼ੁਰੂ ਕਰੀਏ? ਬਟ ਮੰਨ ਲਓ ਜਦੋਂ ਨੋਟੀਫਿਕੇਸ਼ਨ ਜਾਰੀ ਹੋ ਗਿਆ, ਉਦੋਂ ਤਾਂ ਤੁਹਾਡੇ ਕੋਲ ਪੜ੍ਹਨ ਦਾ ਜਿਹੜਾ ਸਮਾਂ ਹੋਊਗਾ ਉਹ ਤਾਂ ਕਾਫੀ ਘੱਟ ਰਹਿ ਜਾਏਗਾ, ਫਿਰ ਤੁਸੀਂ ਤਿਆਰੀ ਕਰੋਗੇ ਕਿਵੇਂ? ਕਾਫੀ ਵਾਰ ਮੇਰੇ ਕੋਲ ਬਹੁਤ ਸਾਰੇ ਸਾਥੀ ਫੋਨ ਕਰਦੇ ਆ ਜਿਹੜੇ ਕਹਿੰਦੇ ਆ ਕਿ ਸਰ, ਮੈਂ 3-4 ਸਾਲਾਂ ਤੋਂ ਐਗਜ਼ਾਮ ਦੇ ਰਿਹਾ ਜਾਂ ਫਿਰ ਦੇ ਰਹੀ ਹਾਂ ਤੇ ਮੇਰਾ ਐਗਜ਼ਾਮ ਕਲੀਅਰ ਨਹੀਂ ਹੋ ਰਿਹਾ, ਦੱਸੋ ਮੈਂ ਕਿਵੇਂ ਪੜ੍ਹਾਂ ਜਾਂ ਫਿਰ ਮੈਨੂੰ ਕੋਈ ਸਭ ਤੋਂ ਵਧੀਆ ਕੋਚਿੰਗ ਸੈਂਟਰ ਦੱਸੋ ਜਿੱਥੋਂ ਮੈਂ ਤਿਆਰੀ ਕਰਾਂ। ਸੋ ਮੈਂ ਉਹਨਾਂ ਨੂੰ ਇਹੀ ਕਹਿੰਦਾ ਹੁੰਨਾ ਕਿ ਵੀ ਮੈਂ ਕਿਸੇ ਕੋਚਿੰਗ ਸੈਂਟਰ ਦੇ ਕੋਰਸਿਸ ਤਾਂ ਵੇਖੇ ਨਹੀਂ ਹੈਗੇ, ਮੈਂ ਜਸਟ ਆਪਦੀ ਪ੍ਰੈਪਰੇਸ਼ਨ ਸਟ੍ਰੈਟਜੀ ਜ਼ਰੂਰ ਸ਼ੇਅਰ ਕਰ ਸਕਦਾ ਕਿ ਮੈਂ ਕਿਵੇਂ ਤਿਆਰੀ ਕੀਤੀ ਸੀਗੀ, ਮੈਂ ਕਿਵੇਂ ਇਹਨਾਂ ਪ੍ਰੀਖਿਆਵਾਂ ਨੂੰ ਵਧੀਆ ਨੰਬਰਾਂ ਨਾਲ ਪਾਸ ਕੀਤਾ। ਸੋ ਸਾਰੀਆਂ ਗੱਲਾਂ ਦੱਸਣ ਦੇ ਬਾਵਜੂਦ ਵੀ ਸਟੂਡੈਂਟ ਜਿਹੜੇ ਹੁੰਦੇ ਨੇ ਫਿਰ ਇੱਕੋ ਗੱਲ ਤੇ ਅੜੇ ਰਹਿੰਦੇ ਆ ਕਿ ਸਰ, ਨੋਟੀਫਿਕੇਸ਼ਨ ਕਦੋਂ ਆਊਗਾ, ਸਾਨੂੰ ਕੋਈ ਨੋਟਸ ਪ੍ਰੋਵਾਈਡ ਕਰਵਾ ਦਿੱਤੇ ਜਾਣ ਜਿਹਨੂੰ ਪੜ੍ਹ ਕੇ ਅਸੀਂ ਸਾਰਾ ਕੁਝ ਕੰਪਲੀਟ ਕਰ ਲਈਏ ਤੇ ਤਿਆਰੀ ਕਰ ਲਈਏ।
ਸੋ ਦੋਸਤੋ, ਕਾਮਯਾਬੀ ਨੂੰ ਹਾਸਲ ਕਰਨ ਦਾ ਜਿਹੜਾ ਕਹਿ ਲਓ ਸ਼ਾਰਟਕਟ ਹੁੰਦਾ ਆ, ਉਹ ਕੋਈ ਨਹੀਂ ਹੁੰਦਾ। ਸੋ ਜਦੋਂ ਤੁਸੀਂ ਕਾਮਯਾਬੀ ਹਾਸਲ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਸੰਘਰਸ਼ ਕਰਨਾ ਪੈਣਾ ਆ, ਲੜਾਈ ਕਰਨੀ ਪੈਣੀ ਆ, ਮਿਹਨਤ ਕਰਨੀ ਪੈਣੀ ਆ। ਤੇ ਅੱਜ ਕੱਲ੍ਹ ਆਪਾਂ ਵੀਡੀਓਜ਼ ਵੀ ਬਣਾ ਰਹੇ ਹਾਂ, ਪੰਜਾਬੀ ਪੈਡਾਗੋਜੀ ਹੋਈ ਜਾਂ ਫਿਰ CDP ਹੋਈ, ਤੇ ਇਹਨਾਂ ਵੀਡੀਓਜ਼ ਤੇ ਵਿਊਜ਼ ਬਹੁਤ ਘੱਟ ਆਉਂਦੇ ਆ। ਤੇ ਇਹਨਾਂ ਚੀਜ਼ਾਂ ਤੋਂ ਮੈਂ ਇਹ ਵੀ ਅੰਦਾਜ਼ਾ ਲਗਾਉਂਦਾ ਹੁੰਨਾ ਕਿ ਲੜਨ ਵਾਲਿਆਂ ਦੀ ਜਿਹੜੀ ਗਿਣਤੀ ਹੈਗੀ ਆ, ਸੰਘਰਸ਼ ਕਰਨ ਵਾਲਿਆਂ ਦੀ ਜਿਹੜੀ ਗਿਣਤੀ ਹੈਗੀ ਆ, ਉਹ ਹਮੇਸ਼ਾ ਤੋਂ ਹੀ ਘੱਟ ਰਹਿੰਦੀ ਹੈ। ਲੜਨ ਵਾਲੇ ਜਿਹੜੇ ਲੋਕ ਹੁੰਦੇ ਨੇ ਜੀ, ਉਹ ਹਮੇਸ਼ਾ ਘੱਟ ਹੀ ਹੁੰਦੇ ਨੇ। ਸੋ ਇਹਦੇ ਵਿੱਚ ਮੈਨੂੰ ਕੋਈ ਹੈਰਾਨੀ ਨਹੀਂ ਹੁੰਦੀ। ਬਟ ਜਦੋਂ ਇਹੀ ਕੋਈ ਨੋਟੀਫਿਕੇਸ਼ਨ ਆ ਗਿਆ, ਫਿਰ ਕਾਫੀ ਸਾਰੇ ਜਿਹੜੇ ਸਾਥੀ ਨੇ ਉਹ ਕੋਸ਼ਿਸ਼ ਕਰਨਗੇ ਕਿ ਜਿਹੜੇ ਸਾਥੀ ਵੀ 3-4 ਮਹੀਨਿਆਂ ਤੋਂ ਤਿਆਰੀ ਕਰ ਰਹੇ ਆ, ਹੁਣ ਉਹ ਸੋਚਣਗੇ ਕਿ ਅਸੀਂ ਇਹਨਾਂ ਨਾਲ ਕੰਪੀਟ ਕਰ ਲਈਏ। ਤੁਸੀਂ ਉਹਨਾਂ ਸਟੂਡੈਂਟਸ ਨਾਲ ਕੰਪੀਟ ਨਹੀਂ ਕਰ ਸਕਦੇ, ਕਿਉਂਕਿ ਤੁਸੀਂ ਸੋਚਦੇ ਹੋ ਕਿ ਅਸੀਂ 10-15 ਦਿਨਾਂ ਵਿੱਚ, 20 ਦਿਨਾਂ ਵਿੱਚ ਸਾਰਾ ਸਿਲੇਬਸ ਕੰਪਲੀਟ ਕਰ ਲਈਏ, ਬਟ ਕਾਫੀ ਸਾਰੇ ਸਾਥੀ ਤਾਂ ਇੰਨੇ ਟਾਈਮ ਤੋਂ ਮਿਹਨਤ ਕਰ ਰਹੇ ਆ। ਸੋ ਤੁਹਾਨੂੰ ਵੀ ਹੁਣ ਤੋਂ ਹੀ ਲੱਗਣਾ ਪਊਗਾ ਜੇਕਰ ਤੁਸੀਂ ਕਿਸੇ ਵੀ ਐਗਜ਼ਾਮ ਨੂੰ ਕਰੈਕ ਕਰਨਾ ਚਾਹੁੰਦੇ ਹੋ। ਤੁਸੀਂ ਥੋੜ੍ਹੇ ਟਾਈਮ ਦੇ ਵਿੱਚ ਸਾਰਾ ਕੁਝ ਸਮੇਟਣ ਦੀ ਕੋਸ਼ਿਸ਼ ਕਰੋਗੇ ਤੇ ਇਹ ਤਾਂ ਪੋਸੀਬਲ ਨਹੀਂ ਹੈਗਾ। ਜਿਵੇਂ ਮੈਂ SST ਦੀ ਮੈਂ ਜੇ ਗੱਲ ਕਰਾਂ ਜਾਂ ਫਿਰ ਪੈਡਾਗੋਜੀ ਦੀ ਗੱਲ ਕਰਾਂ, CDP, Punjabi pedagogy, ਅੰਗਰੇਜ਼ੀ ਪੈਡਾਗੋਜੀ, ਇਹਨਾਂ ਦੀਆਂ ਕਾਫੀ ਸਾਰੀਆਂ ਪਲੇਲਿਸਟਾਂ ਬਣੀਆਂ ਹੋਈਆਂ, 3-4 ਸਾਲ ਪੁਰਾਣੀਆਂ ਵੀਡੀਓਜ਼ ਵੀ ਪਈਆਂ ਨੇ। ਕੀ ਜਿਹੜਾ ਸਿਲੇਬਸ ਹੈਗਾ ਆ PSTET ਦਾ, ਉਹ ਚੇਂਜ ਹੋਇਆ? ਬਿਲਕੁਲ ਨਹੀਂ ਚੇਂਜ ਹੋਇਆ। ਕੀ ਤੁਸੀਂ ਪੁਰਾਣੀਆਂ ਵੀਡੀਓਜ਼ ਵੇਖ ਕੇ PSTET ਦੀ ਪ੍ਰੀਖਿਆ ਨਹੀਂ ਪਾਸ ਕਰ ਸਕਦੇ? ਬਿਲਕੁਲ ਪਾਸ ਕਰ ਸਕਦੇ ਹੋ। ਬਟ ਫਿਰ ਵੀ ਕਾਫੀ ਸਾਰੇ ਜਿਹੜੇ ਸਾਥੀ ਨੇ ਉਹ ਕਹਿੰਦੇ ਆ ਕਿ ਸਰ ਨਵੀਆਂ ਵੀਡੀਓਜ਼ ਬਣਾਓ, ਨਵੀਆਂ ਵੀਡੀਓਜ਼ ਬਣਾਓ। ਨਵੇਂ ਜਿਹੜਾ ਕਹਿ ਲਓ ਕਿ ਪ੍ਰੀਵੀਅਸ ਈਅਰ ਹੈਗੇ ਆ, ਉਹ ਤਾਂ ਚਲੋ ਆਪਾਂ ਬਣਾਈ ਦਿੰਨੇ ਆ, ਬਟ ਐਡੀਸ਼ਨਲੀ ਜੇ ਆਪਾਂ ਗੱਲ ਕਰੀਏ ਕਿ ਜਿਹੜਾ ਸਿਲੇਬਸ ਹੈਗਾ ਉਹ ਤਾਂ ਚੇਂਜ ਨਹੀਂ ਹੋਇਆ। ਜਦੋਂ ਸਾਰਾ ਕੁਝ ਪੁਰਾਣਾ ਹੀ ਹੈਗਾ ਤੇ ਪੁਰਾਣੀਆਂ ਚੀਜ਼ਾਂ ਨੂੰ ਵੇਖ ਕੇ ਵੀ ਤਾਂ ਆਪਾਂ ਸਟੱਡੀ ਕਰ ਸਕਦੇ ਹਾਂ, ਆਪਦੇ ਪੇਪਰ ਦੀ ਤਿਆਰੀ ਕਰ ਸਕਦੇ ਹਾਂ। ਸੋ ਇੱਕ ਗੱਲ ਹੋਰ ਤੁਸੀਂ ਜ਼ਰੂਰ ਸੁਣੀ ਹੋਊਗੀ ਕਿ ਨਾ ਮਿਹਨਤ ਕਰਨ ਵਾਲਿਆਂ ਦੀ ਜਾਂ ਫਿਰ ਨਾ ਪੜ੍ਹਨ ਵਾਲਿਆਂ ਕੋਲ 100 ਬਹਾਨੇ ਹੁੰਦੇ ਆ ਕਿ ਸਰ ਅਜੇ ਤਾਂ ਨੋਟੀਫਿਕੇਸ਼ਨ ਨਹੀਂ ਆਇਆ, ਸਰ ਐਗਜ਼ਾਮ ਕਦੋਂ ਹੋਊਗਾ। ਜੇ ਤੁਸੀਂ ਹੁਣ ਤੋਂ ਲੱਗਦੇ ਹੋ, ਜੇ ਤੁਸੀਂ ਹੁਣ ਥੋੜ੍ਹਾ ਥੋੜ੍ਹਾ ਪੜ੍ਹਨਾ ਸਟਾਰਟ ਕਰੋਗੇ, ਫਿਰ ਤੁਹਾਡੀ ਜਿਹੜੀ ਤਿਆਰੀ ਹੈਗੀ ਆ ਜੀ ਉਹ ਪ੍ਰੋਪਰ ਹੋਊਗੀ। ਹੁਣ ਤੁਹਾਡਾ ਮੰਨ ਲਓ ਵੀ ਤੁਹਾਡੇ ਕੋਲ 2 ਕੁ ਮਹੀਨੇ ਹੈਗੇ ਆ, ਜਾਂ ਫਿਰ ਮੰਨ ਲੈਂਦੇ ਆ ਕਿ ਚਲੋ ਤੁਹਾਡਾ ਪੇਪਰ ਥੋੜ੍ਹਾ ਜਿਹਾ ਹੋਰ ਐਕਸਟੈਂਡ ਹੋ ਜਾਵੇ, ਬਟ ਤੁਹਾਨੂੰ ਇਸ ਗੱਲ ਦਾ ਤਾਂ ਪਤਾ ਨਾ ਕਿ ਜਿਹੜਾ ਪੇਪਰ ਹੈਗਾ ਆ ਆਪਣਾ ਇਸ ਸਾਲ ਦੇ ਵਿੱਚ ਕੰਡਕਟ ਹੋ ਜਾਣਾ ਆ। ਫਿਰ ਤੁਸੀਂ ਕਿਉਂ ਨਾ ਹੁਣ ਹੀ ਥੋੜ੍ਹਾ ਥੋੜ੍ਹਾ ਪੜ੍ਹਨਾ ਸਟਾਰਟ ਕਰੋ। ਮਾਸਟਰ ਕਾਡਰ ਜਿਵੇਂ ਹੋ ਗਈ, ਮਾਸਟਰ ਕਾਡਰ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਮਾਸਟਰ ਕਾਡਰ ਦੀਆਂ ਵੈਕੈਂਸੀਜ਼ ਦੇ ਵਿੱਚ ਤੁਸੀਂ ਉਦੋਂ ਤੱਕ ਅਪਲਾਈ ਨਹੀਂ ਕਰ ਸਕਦੇ ਜਦੋਂ ਤੱਕ ਤੁਹਾਡੇ ਕੋਲ ਟੈਟ ਦੀ ਪ੍ਰੀਖਿਆ ਦਾ ਸਰਟੀਫਿਕੇਟ ਨਹੀਂ ਹੈਗਾ। PSTET, CTET ਦਾ ਜਿਹੜਾ ਸਰਟੀਫਿਕੇਟ ਹੈਗਾ, ਜਦੋਂ ਤੱਕ ਤੁਹਾਡੇ ਕੋਲ ਉਹਨਾਂ ਦਾ ਸਰਟੀਫਿਕੇਟ ਨਹੀਂ ਹੈਗਾ, ਤੁਸੀਂ ਉਹ ਪੇਪਰ ਦੀ ਤਿਆਰੀ ਨਹੀਂ ਕਰ ਪਾ ਰਹੇ, ਤੇ ਤੁਸੀਂ ਮਾਸਟਰ ਕਾਡਰ ਦੀ ਪ੍ਰੀਖਿਆ ਲਈ ਐਲੀਜੀਬਲ ਕਿਵੇਂ ਹੋਵੋਗੇ? ਨਹੀਂ ਹੋ ਸਕਦੇ। ਸੋ ਇਹਦੇ ਲਈ ਤੁਹਾਨੂੰ ਚਾਹੀਦਾ ਹੈ ਕਿ PSTET ਦੀ ਜਿਹੜੀ ਤਿਆਰੀ ਹੈਗੀ ਹੈ ਉਹ ਅੱਜ ਤੋਂ ਹੀ ਸਟਾਰਟ ਕਰ ਦਿਓ, ਜੇਕਰ ਤੁਸੀਂ ਅਜੇ ਵੀ ਸਟਾਰਟ ਨਹੀਂ ਕੀਤੀ। ਕਾਫੀ ਸਾਰੀਆਂ ਪ੍ਰੈਪਰੇਸ਼ਨ ਸਟ੍ਰੈਟਜੀਜ਼ ਦੀਆਂ ਵੀ ਮੈਂ ਵੀਡੀਓਜ਼ ਬਣਾਈਆਂ ਹੋਈਆਂ ਨੇ ਕਿ ਤੁਸੀਂ ਕਿਵੇਂ ਆਪਦੇ ਪੇਪਰ ਦੀ ਤਿਆਰੀ ਕਰ ਸਕਦੇ ਹੋ, ਐਂਡ ਬਹੁਤ ਸਾਰੇ ਤਰੀਕੇ ਹੈਗੇ ਆ। YouTube ਤੇ ਬਹੁਤ ਮਟੀਰੀਅਲ ਪਿਆ, ਭਾਵੇਂ ਤੁਸੀਂ ਆਪਣੇ ਚੈਨਲ ਤੇ ਵੇਖ ਲਓ, ਹੋਰ ਵੀ ਕਾਫੀ ਸਾਰੇ ਚੈਨਲ ਹੈਗੇ ਜਿਹੜੇ ਕਿ ਫ੍ਰੀ ਐਜੂਕੇਸ਼ਨ ਪ੍ਰੋਵਾਈਡ ਕਰਾਉਂਦੇ ਆ। ਮੈਥ ਸਾਇੰਸ ਤੋਂ ਲੈ ਕੇ SST ਦੀਆਂ ਤਾਂ ਚਲੋ ਆਪਣੇ ਚੈਨਲ ਤੇ ਕਾਫੀ ਸਾਰੀਆਂ ਵੀਡੀਓਜ਼ ਪਈਆਂ ਨੇ, ਅੰਗਰੇਜ਼ੀ ਪੈਡਾਗੋਜੀ, ਪੰਜਾਬੀ ਪੈਡਾਗੋਜੀ, ਬਾਲ ਵਿਕਾਸ ਅਤੇ ਸਿੱਖਿਆ ਸ਼ਾਸਤਰ, ਸਾਰਾ ਕੁਝ ਆਪਣੇ ਚੈਨਲ ਤੇ ਆਲਰੇਡੀ ਪਿਆ ਹੋਇਆ। ਬਸ ਗੱਲ ਹੈਗੀ ਆ ਕਿ ਤੁਸੀਂ ਕਿੰਨੇ ਕੁ ਜ਼ਿਆਦਾ ਸੀਰੀਅਸ ਹੈਗੇ ਹੋ ਆਪਦੀ ਸਟੱਡੀ ਨੂੰ ਲੈ ਕੇ। ਸੋ ਅੱਜ ਤੋਂ ਹੀ ਲੱਗ ਜਾਓ ਆਪਦੇ ਪੇਪਰ ਦੀ ਤਿਆਰੀ ਕਰਨ, ਜੇ ਤੁਸੀਂ ਕਿਸੇ ਚੀਜ਼ ਨੂੰ ਹਾਸਲ ਕਰਨਾ ਚਾਹੁੰਦੇ ਹੋ, ਤੇ ਹੁਣ ਤੋਂ ਹੀ ਇੱਕ ਇੱਕ ਘੰਟਾ ਵੀ ਲਗਾਉਣਾ ਸ਼ੁਰੂ ਕਰ ਦਿਓ। ਇੱਕ ਘੰਟਾ ਲਗਾਉਣਾ ਵੀ ਜੇ ਤੁਸੀਂ ਸ਼ੁਰੂ ਕਰਤਾ ਤੇ ਤੁਹਾਡਾ ਲਗਭਗ ਜਿਹੜਾ ਸਿਲੇਬਸ ਹੈਗਾ ਆ, ਐਗਜ਼ਾਮ ਤੋਂ ਪਹਿਲਾਂ ਪਹਿਲਾਂ ਕੰਪਲੀਟ ਹੋ ਜਾਊਗਾ। ਜਦੋਂ ਨੋਟੀਫਿਕੇਸ਼ਨ ਆ ਗਿਆ, ਉਦੋਂ ਤੁਸੀਂ ਪ੍ਰੈਕਟਿਸ ਸੈੱਟ ਜਿਹੜੇ ਹੈਗੇ ਆ, ਪ੍ਰੈਕਟਿਸ ਸੈੱਟ ਇਹ ਨਹੀਂ ਕਿ ਤੁਸੀਂ ਕੋਈ ਮੌਕ ਟੈਸਟ ਹੀ ਪਰਚੇਜ਼ ਕਰਨਾ ਆ, ਤੁਸੀਂ ਕੋਈ ਹੋਰ ਕਿਤਾਬ ਲਿਆ ਸਕਦੇ ਹੋ ਬਾਜ਼ਾਰ ਦੇ ਵਿੱਚੋਂ ਜਿਹਦੇ ਵਿੱਚ PSTET ਦੇ ਜਿਹੜੇ ਪ੍ਰੀਵੀਅਸ ਈਅਰ ਹੁੰਦੇ ਆ, ਉਹਨਾਂ ਨੂੰ ਹੀ ਐਜ਼ ਅ ਮੌਕ ਟੈਸਟ ਤੁਸੀਂ ਲਗਾ ਸਕਦੇ ਹੋ। ਐਕਸਟਰਾ ਕੋਈ ਮੌਕ ਟੈਸਟ ਖਰੀਦਣ ਦੀ ਜ਼ਰੂਰਤ ਨਹੀਂ ਹੁੰਦੀ। ਨਾਲੇ PSTET ਦੀ ਜਿਹੜੀ ਪ੍ਰੀਖਿਆ ਕੰਡਕਟ ਕਰਵਾਈ ਜਾਂਦੀ ਹੈ, ਇਹ ਜਸਟ ਇੱਕ ਐਲੀਜੀਬਿਲਟੀ ਐਗਜ਼ਾਮ ਹੈ। ਇਹਦੇ ਵਿੱਚ ਕੋਈ ਟੌਪ ਨਹੀਂ ਕਰਨਾ ਹੁੰਦਾ ਆਪਾਂ। ਇਹਦੇ ਵਿੱਚ ਸਿਰਫ ਤੇ ਸਿਰਫ 150 ਦੇ ਵਿੱਚੋਂ 60% ਨੰਬਰ ਲੈਣੇ ਹੁੰਦੇ ਆ, ਤੇ 150 ਦਾ ਜਿਹੜਾ 60% ਨੰਬਰ ਬਣਦੇ ਆ, ਉਹ ਬਣਦੇ ਆ ਜੀ 90। ਤੇ 90 ਤੁਸੀਂ ਕਦੇ ਵੀ ਇਹ ਨਹੀਂ ਮੰਨ ਕੇ ਚੱਲਣਾ ਕਿ ਅਸੀਂ 90 ਮਾਰਕਸ ਲੈਣੇ ਆ। ਸੋਚ ਕੇ ਚੱਲਿਓ ਕਿ ਅਸੀਂ 100 ਪਲੱਸ ਨੰਬਰ ਲੈਣੇ ਆ, ਫਿਰ ਜਾ ਕੇ ਕਿਤੇ ਤੁਹਾਡੇ ਨੰਬਰ 90 ਨੰਬਰ ਆਉਣਗੇ। ਇਸੇ ਤਰ੍ਹਾਂ ਹੀ ਜਿਹੜੇ ਕੈਟੇਗਰੀ ਵਾਲੇ ਸਟੂਡੈਂਟ ਹੁੰਦੇ ਨੇ, ਉਹਨਾਂ ਨੂੰ ਹੁੰਦਾ ਕਿ ਅਸੀਂ 82 ਨੰਬਰ ਲੈ ਲਈਏ ਤੇ ਠੀਕ ਹੈ। ਇਹ ਗੱਲ ਤੁਸੀਂ ਬਿਲਕੁਲ ਨਹੀਂ ਸੋਚਣੀ। ਤੁਸੀਂ ਸਾਰੇ ਜਣੇ ਇਹ ਸੋਚੋ ਕਿ ਯਾਰ, ਅਸੀਂ ਜੋ ਮਰਜ਼ੀ ਹੋ ਜਾਵੇ, 100 ਪਲੱਸ ਨੰਬਰ ਤਾਂ ਲੈ ਕੇ ਹੀ ਰਹਿਣੇ ਆ, ਤੇ 100 ਪਲੱਸ ਨੰਬਰ ਲੈਣ ਲਈ ਤੁਹਾਨੂੰ ਮਿਹਨਤ ਕਰਨੀ ਪੈਣੀ ਆ। ਤੁਸੀਂ ਸੋਚੋ ਕਿ ਮੈਂ ਬਸ ਐਵੇਂ ਹੀ ਚਲ ਜਾਵਾਂ ਪੇਪਰ ਦੇਣ ਤੇ ਪੇਪਰ ਫਿਰ ਨਹੀਂ ਕਲੀਅਰ ਹੋਊਗਾ। ਬੇਸਿਕ ਜਿਹੜੀ ਜਾਣਕਾਰੀ ਹੈਗੀ ਹੈ, ਜਿਵੇਂ ਕਿ ਭਾਵੇਂ ਉਹ ਪੈਡਾਗੋਜੀ ਹੋਵੇ, ਭਾਵੇਂ ਉਹ ਕਹਿ ਲਓ ਕਿ ਤੁਹਾਡਾ ਆਪ ਦਾ ਵਿਸ਼ਾ ਹੋਵੇ, ਕਿਉਂਕਿ ਕਾਫੀ ਸਾਰੇ ਜਿਹੜੇ ਸਾਥੀ ਨੇ, ਮੈਕਸਿਮਮ ਸਾਥੀਆਂ ਨਾਲ ਜਦੋਂ ਵੀ ਮੇਰੀ ਗੱਲ ਹੁੰਦੀ ਹੈ ਨਾ, ਉਹਨਾਂ ਦਾ ਜਿਵੇਂ ਕਿ ਕੋਈ ਮੈਥ ਸਾਇੰਸ ਵਾਲਾ ਸਟੂਡੈਂਟ ਆ ਜਾਂ ਫਿਰ ਕੋਈ SST ਵਾਲਾ ਸਟੂਡੈਂਟ ਆ, EVS math ਵਾਲਾ ਸਟੂਡੈਂਟ ਹੈ, ਉਹਨਾਂ ਦੇ ਖੁਦ ਦੇ ਜਿਹੜੇ ਸਬਜੈਕਟ ਹੈਗੇ ਆ, ਉਹਨਾਂ ਵਿੱਚ ਬਹੁਤ ਘੱਟ ਨੰਬਰ ਆਉਂਦੇ ਆ। ਬਾਕੀ CDP, Punjabi pedagogy, ਅੰਗਰੇਜ਼ੀ ਪੈਡਾਗੋਜੀ ਜਾਂ ਫਿਰ ਲੈਂਗੁਏਜ ਵਾਲਾ ਜਿਹੜਾ ਪੋਰਸ਼ਨ ਹੈਗਾ ਆ, ਕਾਫੀ ਸਾਰੇ ਸਾਥੀ ਇਹਨਾਂ ਸੈਕਸ਼ਨਾਂ ਵਿੱਚ ਤਾਂ ਨੰਬਰ ਲੈ ਜਾਂਦੇ ਆ, ਬਟ ਗੱਲ ਆਉਂਦੀ ਉਹਨਾਂ ਦੇ ਆਪ ਦੇ ਸਬਜੈਕਟ ਦੀ। ਜਿਹੜਾ ਸਬਜੈਕਟ ਤੁਸੀਂ ਅੱਗੇ ਜਾ ਕੇ ਬੱਚਿਆਂ ਨੂੰ ਪੜ੍ਹਾਉਣਾ ਆ, ਤੁਹਾਡਾ ਉਹੀ ਸਬਜੈਕਟ ਆਪ ਦਾ ਵੀਕ ਹੈਗਾ ਆ, ਫਿਰ ਤੁਸੀਂ ਬੱਚਿਆਂ ਨੂੰ ਕਿਵੇਂ ਡੀਲ ਕਰੋਗੇ? ਸੋ ਇਸ ਕਰਕੇ ਅੱਜ ਤੋਂ ਹੀ ਲੱਗੋ, ਸਟਾਰਟ ਕਰੋ, ਕਿਤਾਬਾਂ ਚੁੱਕੋ, ਕਾਪੀ ਚੁੱਕੋ। ਜੇ ਉੱਥੇ ਕੋਈ ਸਮੱਸਿਆ ਆਉਂਦੀ ਆ, ਤੁਹਾਨੂੰ ਮਟੀਰੀਅਲ ਜਾਂ ਫਿਰ ਕਹਿ ਲਓ ਕਿ ਆਨਲਾਈਨ ਜਿਹੜਾ ਮਟੀਰੀਅਲ ਹੈਗਾ, ਤੁਹਾਨੂੰ ਉਹ ਵੀ ਮਿਲ ਹੀ ਜਾਂਦਾ। ਸਰਕਾਰੀ ਕਿਤਾਬਾਂ ਹੈਗੀਆਂ ਨੇ, ਜਿਵੇਂ ਕਿ ਪੰਜਾਬ ਦਾ ਜੇ ਤੁਸੀਂ ਮਟੀਰੀਅਲ ਡਾਊਨਲੋਡ ਕਰਨਾ ਚਾਹੁੰਦੇ ਹੋ ਤੇ ਐਜੂਕੇਅਰ ਪੰਜਾਬ ਐਪ ਹੈਗੀ ਆ, ਉੱਥੋਂ ਤੁਸੀਂ ਕਰ ਸਕਦੇ ਹੋ। NCERT ਦੀ ਵੈਬਸਾਈਟ ਤੇ ਜਾ ਕੇ NCERT ਦੀਆਂ ਕਿਤਾਬਾਂ ਪ੍ਰਾਪਤ ਕਰ ਸਕਦੇ ਹੋ, EVS math, science, SST ਦੀਆਂ। ਸੋ ਮੈਨੂੰ ਤਾਂ ਲੱਗਦਾ ਨਹੀਂ ਕਿ ਕੰਟੈਂਟ ਦੇ ਮਾਮਲੇ ਵਿੱਚ ਆਨਲਾਈਨ ਕੋਈ ਇਹੋ ਜਿਹਾ ਟੌਪਿਕ ਜਾਂ ਫਿਰ ਇਹੋ ਜਿਹੀ ਕੋਈ PDF ਹੋਊਗੀ ਜਿਹੜੀ ਕਿ ਤੁਹਾਨੂੰ ਨਾ ਮਿਲੇ। ਸਾਰਾ ਕੁਝ ਤੁਹਾਨੂੰ ਫ੍ਰੀ ਆਫ ਕਾਸਟ ਆਨਲਾਈਨ ਮਿਲ ਹੀ ਜਾਂਦਾ ਆ।
ਸੋ ਇਹ ਸੀ ਅੱਜ ਦੀ ਆਪਣੀ ਵੀਡੀਓ। ਬਾਕੀ ਜੇ ਤੁਸੀਂ ਸੱਚੇ ਮਨ ਨਾਲ ਅੱਜ ਤੋਂ ਹੀ ਲੱਗਦੇ ਹੋ ਤੇ ਮੈਂ ਗਾਰੰਟੀ ਦਿੰਨਾ ਕਿ ਤੁਹਾਡੀ PSTET ਦੀ ਪ੍ਰੀਖਿਆ ਹੈਗੀ ਆ, ਘਰੇ ਬੈਠੇ ਸੈਲਫ ਸਟੱਡੀ ਨਾਲ ਜੇ ਤੁਸੀਂ ਘੰਟਾ 2 ਘੰਟਾ ਡੇਲੀ ਦਾ ਦੇ ਰਹੇ ਹੋ। ਕਈ ਸਾਥੀ ਕਹਿੰਦੇ ਆ ਕਿ ਸਰ, ਸਾਡੇ ਕੋਲ ਟਾਈਮ ਨਹੀਂ ਹੁੰਦਾ। ਸਾਡੇ ਕੋਲ ਟਾਈਮ ਨਹੀਂ ਹੈਗਾ ਤੇ ਤੁਸੀਂ ਆਪ ਦਾ ਜਿਹੜਾ ਟਾਈਮ ਹੈਗਾ ਆ, ਉਹ ਤੁਹਾਨੂੰ ਕੱਢਣਾ ਪੈਣਾ ਆ। ਇੱਕ ਮੈਂ ਗੱਲ ਦੱਸਦਾ, 2-3 ਦਿਨ ਪਹਿਲਾਂ ਦੀ ਗੱਲ ਹੈਗੀ ਆ ਕਿ ਉਹਦੇ ਵਿੱਚ ਇੱਕ ਫੀਮੇਲ ਸੀਗੇ, ਉਹ ਕਹਿੰਦੇ ਸੀਗੇ ਕਿ ਮੇਰਾ ਬੇਬੀ ਕਾਫੀ ਛੋਟਾ ਆ। ਠੀਕ ਹੈ, ਉਹਨਾਂ ਦੀ ਚਲੋ ਪ੍ਰੋਬਲਮ ਹੈਗੀ ਆ, ਤੇ ਮੇਰੇ ਨੋਨ ਵਿੱਚ ਵੀ ਇਹੋ ਜਿਹੇ ਕਾਫੀ ਸਾਰੇ ਪਰਸਨ ਹੈਗੇ ਆ ਜਿਨ੍ਹਾਂ ਨੇ ਇਹੋ ਜਿਹੀਆਂ ਸਿਚੁਏਸ਼ਨਾਂ ਹੋਣ ਦੇ ਬਾਵਜੂਦ ਵੀ, ਆਪਦੇ ਬੇਬੀਜ਼ ਛੋਟੇ ਹੋਣ ਦੇ ਬਾਵਜੂਦ, ਘਰ ਦੇ ਕੰਮ ਕਰਨ ਦੇ ਨਾਲ ਨਾਲ ਉਹਨਾਂ ਨੇ ਟੈਟ ਦੀ ਪ੍ਰੀਖਿਆ ਪਾਸ ਕਰਕੇ ਵਿਖਾਈ ਹੈ। ਐਂਡ ਮੇਰੇ ਨੋਨ ਦੇ ਵਿੱਚ ਹੈਗੇ ਆ, ਉਹਨਾਂ ਨੇ ਮੇਰੇ ਹੁੰਦਿਆਂ ਹੁੰਦਿਆਂ ਹੀ ਦੋ ਵਾਰ ਤਿਆਰੀ ਕੀਤੀ। ਕਈ ਵਾਰ ਹੁੰਦੇ ਆ, ਕੁਝ ਸਲੋ ਲਰਨਰਸ ਹੁੰਦੇ ਆ, ਆਪਣੀ ਕਲਾਸ ਵਿੱਚ ਵੀ ਹੁੰਦੇ ਆ ਕਿ ਆਪਾਂ ਨੂੰ ਕੁਝ ਚੀਜ਼ਾਂ ਲੇਟ ਸਮਝ ਆਉਂਦੀਆਂ ਜਾਂ ਫਿਰ ਕੁਝ ਇਹੋ ਜਿਹੀ ਸਿਚੁਏਸ਼ਨ ਹੁੰਦੀ ਹੈ ਕਿ ਜਿਹਦੇ ਨਾਲ ਆਪਾਂ ਚੀਜ਼ਾਂ ਨੂੰ ਗ੍ਰਾਸਪ ਬਹੁਤ ਹੌਲੀ ਕਰਦੇ ਆ। ਬਟ ਕੋਈ ਗੱਲ ਨਹੀਂ, ਆਪਾਂ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ, ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ। ਠੀਕ ਹੈ ਜੀ? ਸੋ ਇਸ ਕਰਕੇ ਜਿਨ੍ਹਾਂ ਸਾਥੀਆਂ ਦੀ ਕੋਈ ਵੀ ਪ੍ਰੋਬਲਮ ਹੋਵੇ, ਤੁਸੀਂ ਧੱਕੇ ਨਾਲ ਬੈਠੋ, ਜਿਵੇਂ ਮਰਜ਼ੀ ਬੈਠੋ, ਮਨ ਮਾਰ ਕੇ ਬੈਠੋ, ਆਪ ਦਾ ਜਿਹੜਾ ਲੇਜ਼ਰ ਟਾਈਮ ਜਿਹੜਾ ਹੈਗਾ ਆ ਜਾਂ ਫਿਰ ਤੁਸੀਂ ਆਪ ਦਾ ਜਿਹੜਾ ਫੋਨ ਚਲਾਉਂਦੇ ਹੋ, ਰਿਸ਼ਤੇਦਾਰੀਆਂ ਵਿੱਚ ਫੋਨ ਕਰਕੇ ਜ਼ਿਆਦਾ ਜ਼ਿਆਦਾ ਟਾਈਮ ਤੱਕ ਗੱਲਾਂ ਕਰਦੇ ਰਹਿੰਦੇ ਹੋ, ਇਹਨਾਂ ਟਾਈਮ ਨੂੰ ਤੁਸੀਂ ਆਪਦੇ ਸਟੱਡੀ ਵਾਲੇ ਟਾਈਮ ਤੇ ਲਗਾਓ। ਤੁਹਾਡਾ ਜੇਕਰ ਅੱਜ ਪੇਪਰ ਕਲੀਅਰ ਹੁੰਦਾ ਤੇ ਕੱਲ ਨੂੰ ਤੁਹਾਡੀ ਵੈਲਿਊ ਆਪਣੇ ਆਪ ਹੀ ਵਧ ਜਾਣੀ ਆ। ਸੋ ਇਹ ਸੀਗੀ ਅੱਜ ਦੀ ਆਪਣੀ ਵੀਡੀਓ। ਹੋਪ ਸੋ ਇਹ ਵੀਡੀਓ ਤੁਹਾਡੇ ਲਈ ਯੂਜ਼ਫੁਲ ਜ਼ਰੂਰ ਰਹੀ ਹੋਊਗੀ। ਜੇਕਰ ਇਹ ਵੀਡੀਓ ਹੈਲਪਫੁਲ ਹੈਗੀ ਸੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਚੈਨਲ ਨੂੰ ਜਿਹੜਾ ਸਬਸਕ੍ਰਾਈਬ ਦਾ ਜਿਹੜਾ ਬਟਨ ਹੈਗਾ ਜੀ, ਉਹ ਤੁਸੀਂ ਜ਼ਰੂਰ ਪ੍ਰੈਸ ਕਰਨਾ ਹੈ ਤੇ ਇਸ ਤਰ੍ਹਾਂ ਦੀਆਂ ਇਨਫੋਰਮੇਟਿਵ ਐਂਡ ਐਜੂਕੇਸ਼ਨਲ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਬੈਲ ਆਈਕਨ ਪ੍ਰੈਸ ਕਰ ਦਿਓ। ਇਸ ਦੇ ਨਾਲ ਹੀ ਦਿਓ ਇਜਾਜ਼ਤ। Thank you so much for watching. God bless you all.